ਮੈਂ ਆਦਾ ਤੁਸੀਂ ਥੋੜਾ ਜਿਹਾ ਗਾਂਹ ਨੂੰ ਹੋ ਜਾਓ, ਪਿੱਛੇ ਨਾ ਜਾ ਵੜਿਓ, ਪਾਣੀ ਜ਼ਿਆਦੇ ਹੈ, ਕਿਤੇ ਵਿੱਚ ਨਾ ਡਿੱਗ ਪਿਓ ਇਹਦੇ।
ਹੂੰ ਜੀ।
ਅਸਲ ਸੱਚਾਈ ਇਹ ਹੈ, ਇਹ ਪਿਛਲੇ ਸਮੇਂ ਦੇ ਵਿੱਚ ਮਾਲਵਾ ਨਹਿਰ ਕੱਢਣ ਨੂੰ ਆਂਹਦੇ ਸੀ ਜਿਮਨੀ ਚੋਣਾਂ ਤੋਂ ਪਹਿਲਾਂ, ਦੋਦਾ ਪਿੰਡ ਦੇ ਵਿੱਚ।
ਹੂੰ
ਕੋਈ ਕਿਸਾਨਾਂ ਤੋਂ ਸਰਵਾ ਨਹੀਂ ਲਿਆ, ਕੁਛ ਨਹੀਂ ਲਿਆ, ਕੋਈ ਮੀਟਿੰਗਾਂ ਨਹੀਂ ਹੋਈਆਂ ਉੱਥੇ।
ਹੂੰ
ਉਹਦੇ ਨੀਂਹ ਪੱਥਰ ਰੱਖੇ ਗਏ, ਉੱਥੇ ਖਰਚੇ ਕੀਤੇ ਗਏ, ਉਦਘਾਟਨ ਕੀਤੇ ਗਏ, ਉਹ ਸਾਰਾ ਖੁਰਦ-ਬੁਰਦ ਹੋ ਗਿਆ ਜੋ ਵੋਟਾਂ ਲੈ ਗਏ।
ਜੀ।
ਹੁਣ ਇਹ ਪਾਣੀ ਜਿਹੜਾ ਤੁਸੀਂ ਆਂਹਦੇ ਆ ਵੀ ਆ ਰਿਹਾ ਹੈ, ਇਹ ਪਾਣੀ ਸੂਏ ਭਰੇ ਆ ਰਹੇ, ਕਿਵੇਂ ਆ ਰਹੇ ਆ? ਇਹ ਆ ਰਹੇ ਨੇ ਭਾਈ ਕਾਗਜ਼ਾਂ ਦੇ ਵਿੱਚ, ਭਗਵੰਤ ਮਾਨ ਦੇ ਚੁਟਕਲਿਆਂ ਨਾਲ, ਭਗਵੰਤ ਮਾਨ ਦੀਆਂ ਗੱਲਾਂ ਨਾਲ।
ਹੂੰ
ਆਰ ਅਸੀਂ ਬੀਜਦੇ ਹੁੰਦੇ ਸੀ ਨਰਮਾ, ਸੂਰਜਮੁਖੀ, ਛੋਲੇ, ਉਹ ਤਾਂ ਖਤਮ ਹੋ ਗਿਆ।
ਹੂੰ
ਸਰਕਾਰ ਹਰੀ ਕ੍ਰਾਂਤੀ ਲਿਆਈ ਵੀ ਭਾਈ ਤੁਸੀਂ ਝੋਨਾ ਲਾਓ, ਮਸ਼ੀਨ ਲਿਆਓ, ਉਹਨੂੰ ਵੱਢੋ, ਟਰਾਲੀ 'ਚ ਪਾਓ, ਮੰਡੀ 'ਚ ਸਿੱਟੋ, ਤੋਲੋ ਤੇ ਸੀਖ ਸੁਕਾ ਕੇ ਪਰਾਲੀ ਨੂੰ ਲਾਓ ਅੱਗ, ਵਾਹ ਕੇ ਵਾਹਣ ਬੀਜੋ ਕਣਕ, ਚਿੱਟਾ ਕੁੜਤਾ ਪਜਾਮਾ ਪਾ ਕੇ ਤੁਸੀਂ ਖੇਤੀ ਕਰ ਸਕਦੇ ਹੋ। ਲੈ ਸਾਨੂੰ ਦੇਣ ਚੰਗੇ ਬੀਜ ਨਰਮੇ ਦੇ, ਦੇਣ ਗਰੰਟੀ ਗਰੰਟੀ ਖਰੀਦ ਦੀ ਖਰੀਦ ਵੀ ਇੰਨੇ ਨੂੰ ਚੱਕਾਂਗੇ, ਦੇਣ ਕਪਾਹ ਤੇ, ਦੇਣ ਗੰਨੇ ਤੇ, ਦੇਣ ਸੂਰਜਮੁਖੀ ਤੇ। ਅਸੀਂ ਬੀਜਦੇ ਹਾਂ, ਅਸੀਂ ਬਾਈ ਹੱਥ ਬੰਨੇ ਝੋਨੇ ਤੋਂ। ਆਹ ਸੂਆ ਹੈ, ਇਹਦੇ ਹਾਲਾਤ ਸੀਗੇ ਇਹਨੂੰ ਪੱਕਾ ਕਰਨ ਦੇ ਯੋਗ, ਇਹਦੇ ਹਾਲਾਤ ਸੁਧਾਰਨ ਦੇ। ਐਦੂੰ ਪਿਛਲਾ ਪੁਲ ਆ ਜਿਹੜਾ ਰਾਮੇਣੇ ਵਾਲਾ, ਉਹ ਆਏ ਸਾਲ ਟੁੱਟਦਾ। ਅੱਜ ਪਾਣੀ ਦੀ ਬੋਤਲ ਤੀਹ ਰੁਪਈਆਂ ਦੀ ਹੈ।
ਹੂੰ
ਹਾਲਾਤ ਕੀ ਬਣੇ ਪਏ ਨੇ? ਲੈ ਸ਼ਹਿਰੋਂ ਬੋਤਲ ਪਾਣੀ। ਕਿਤੇ ਸੁਣਿਆ ਸੀ ਵੀ ਪਾਣੀ ਮੁੱਲ ਵਿਕੂ? ਪਰ ਜਥੇਬੰਦੀਆਂ ਦੇ ਆਗੂ ਕਹਿੰਦੇ ਸੀ ਪਾਣੀ ਮੁੱਲ ਵਿਕੂ, ਤੇ ਮੈਨੂੰ ਲੱਗਦਾ ਬਈ ਆਹ ਹਾਲਾਤ ਉਹ ਬਣੇ ਪਏ ਨੇ। ਪਾਣੀ ਦੀ ਸਮੱਸਿਆ ਵਾ, ਪਾਣੀ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਹੈ। ਇਹ ਚੀਜ਼ ਨੂੰ ਇਹਦੀਆਂ ਜ਼ਿੰਮੇਵਾਰ ਨੇ ਸਰਕਾਰਾਂ। ਜੇ ਇਹੀ ਪਾਣੀ ਜਿਹੜਾ ਬਾਰਿਸ਼ਾਂ ਦਾ ਪਾਣੀ ਹੈ, ਜੇ ਇਹ ਪਾਣੀ ਦੇ ਪ੍ਰਬੰਧ ਹੋਣ, ਇਹਦਾ ਬਜਟ ਕੱਢਿਆ ਹੋਵੇ, ਪਾਣੀ ਐਕਵਾਇਰ ਕੀਤਾ ਜਾ ਸਕੇ।
ਪੰਜਾਬ ਮਤਲਬ ਪੰਜ ਦਰਿਆਵਾਂ ਦੀ ਧਰਤੀ। ਫਾਰਸੀ ਦੇ ਦੋ ਸ਼ਬਦ, ਉਹਨਾਂ ਦਾ ਮੇਲ ਪੰਜ ਪਲੱਸ ਆਬ। ਭਾਵੇਂ ਅਜੋਕੇ ਸਮੇਂ ਦੇ ਵਿੱਚ ਇੱਥੇ ਢਾਈ ਕੁ ਦਰਿਆ ਤੇ ਪਰ ਉਹਨਾਂ ਦਰਿਆਵਾਂ ਦੇ ਪਾਣੀਆਂ ਨੂੰ ਲੈ ਕੇ ਵੀ ਹੈ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਆ ਜਿਹੜੀ ਸਿਆਸਤ ਆ ਉਹ ਗਰਮਾਉਂਦੀ ਰਹਿੰਦੀ ਹੈਗੀ ਆ। ਕੋਈ ਇਸ ਸਰਕਾਰ ਦੇ ਦੌਰਾਨ ਹੀ ਨਹੀਂ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਤੇ ਇਸ ਤੋਂ ਬਾਅਦ ਆ ਜਿਹੜਾ ਉੱਨੀ ਸੌ ਛਿਆਹਠ ਤੋਂ ਬਾਅਦ ਆ ਜਿਹੜਾ ਪੰਜਾਬ ਦੀ ਵੰਡ ਹੋਣ ਤੋਂ ਬਾਅਦ ਵੀ ਇਹ ਜਿਹੜਾ ਪਾਣੀਆਂ ਦੇ ਮਾਮਲੇ ਨੂੰ ਲੈ ਕੇ ਵੱਡੇ ਵੱਡੇ ਮੋਰਚੇ ਆ ਜਿਹੜੇ ਉਹ ਲੱਗਦੇ ਰਹੇ ਹੈਗੇ ਆ। ਤੇ ਪਿਛਲੇ ਦਿਨਾਂ ਹੀ ਵੀ ਆਪਾਂ ਦੇਖਿਆ ਹੈਗਾ ਕਿ ਹਰਿਆਣੇ ਨੇ ਆ ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਆਪਦੇ ਹਿੱਸੇ ਦਾ ਜੋ ਪਾਣੀ ਸੀਗਾ ਉਹ ਲੈ ਲਿਆ ਸੀਗਾ ਤੇ ਇਸ ਤੋਂ ਬਾਅਦ ਹੋਰ ਪਾਣੀ ਦੀ ਡਿਮਾਂਡ ਕਰ ਰਿਹਾ ਸੀ। ਤੇ ਇਸ ਨੂੰ ਲੈ ਕੇ ਜਿਹੜਾ ਮਾਨ ਸਰਕਾਰ ਨੇ ਖੂਬ ਸਿਆਸਤ ਕੀਤੀ। ਇੱਥੋਂ ਤੀਕ ਉਹਨਾਂ ਦੇ ਆਗੂ, ਮੰਤਰੀ, ਸੰਤਰੀ ਜੋ ਵਰਕਰ ਸੀਗੇ, ਉਹਨਾਂ ਨੇ ਕੁਛ ਕੁ ਦਿਨ ਧਰਨਾ ਵੀ ਦਿੱਤਾ ਤੇ ਪਰ ਇਸ ਤੋਂ ਬਾਅਦ ਆ ਜਿਹੜਾ ਭਾਖੜਾ ਬਿਆਜ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਆ ਜਿਹੜਾ ਉੱਥੋਂ ਧਰਨਾ ਚੱਕ ਲਿਆ। ਭਾਖੜਾ ਬਿਆਸ ਤੋਂ ਧਰਨਾ ਚੱਕਣ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਮਾਮਲਾ ਜਿਹੜਾ ਉਹ ਕੋਰਟ ਦੇ ਵਿੱਚ ਜਾਊਗਾ। ਮਾਮਲਾ ਕੋਰਟ ਦੇ ਵਿੱਚ ਚਲਾ ਗਿਆ ਤੇ ਵੱਖਰੀਆਂ ਵੱਖਰੀਆਂ ਰਾਵਾਂ ਜਿਹੜੀਆਂ ਸਾਹਮਣੇ ਆ ਜਿਹੜੀਆਂ ਆਈਆਂ, ਤੇ ਇਸ ਤੋਂ ਬਾਅਦ ਆ ਜਿਹੜਾ ਕਿਸਾਨ ਜਥੇਬੰਦੀਆਂ ਨੇ, ਕੁਛ ਕੁ ਜਥੇਬੰਦੀਆਂ ਨੇ ਇਹ ਵੀ ਡਿਮਾਂਡ ਕੀਤੀ ਕਿ ਵੀਹ ਸੌ ਇੱਕੀ ਦੇ ਆਖਰੀ ਸਮੇਂ ਦੇ ਦੌਰਾਨ ਜੋ ਡੈਮ ਸੇਫਟੀ ਐਕਟ ਆ ਉਹ ਆਇਆ ਸੀਗਾ, ਉਹ ਵੀ ਰੱਦ ਹੋਣਾ ਚਾਹੀਦਾ, ਪਰ ਮਾਨ ਸਰਕਾਰ ਨੇ ਇਸ ਸੰਬੰਧੀ ਕੋਈ ਵੀ ਮਤਾ ਜਿਹੜਾ ਉਹ ਨਹੀਂ ਪਾਇਆ ਗਾ। ਪਰ ਪਿਛਲੇ ਸਮੇਂ ਦੇ ਦੌਰਾਨ ਗੱਲ ਇਹ ਵੀ ਚੱਲਦੀ ਰਹੀ ਹੈਗੀ ਆ ਕਿ ਇਸ ਸਰਕਾਰ ਵੱਲੋਂ ਆ ਜਿਹੜਾ ਵਾਰ-ਵਾਰ ਇਹ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਪਾਣੀ ਆ ਜਿਹੜਾ ਨਹਿਰੀ ਪਾਣੀ ਆ ਜਿਹੜਾ ਉਹ ਟੈਲਾਂ ਤੀਕ ਪਹੁੰਚਾਤਾ, ਕਿਉਂਕਿ ਇਸ ਨਹਿਰੀ ਮਹਿਕਮੇ ਦੇ ਹੁਣ ਸਕੱਤਰ ਕ੍ਰਿਸ਼ਨ ਕੁਮਾਰ ਜੀ ਨੇ, ਜੋ ਪਹਿਲਾਂ ਐਜੂਕੇਸ਼ਨ ਮਹਿਕਮੇ ਦੇ ਵਿੱਚ ਸੀਗੇ, ਉਹਨਾਂ ਨੇ ਪਹਿਲਾਂ ਸਿੱਖਿਆ ਦੇ ਵਿੱਚ ਸੌ ਪਰਸੈਂਟ ਰਿਜ਼ਲਟ ਸ਼ੋਅ ਕੀਤਾ ਤੇ ਇਸ ਵਾਰ ਆ ਜਿਹੜਾ ਉਹ ਇਹ ਵੀ ਸ਼ੋਅ ਕਰ ਰਹੇ ਹੈਗੇ ਆ। ਮਾਨ ਸਰਕਾਰ ਵੀ ਇਹ ਗੱਲ ਆਖ ਰਹੀ ਹੈਗੀ ਕਿ ਟੈਲਾਂ ਤੀਕ ਪਾਣੀ ਪਹੁੰਚਿਆ, ਪਾਣੀ ਪਹੁੰਚਿਆ ਜਾਂ ਨਹੀਂ ਪਹੁੰਚਿਆ ਹੈਗਾ। ਇਸ ਸੰਬੰਧੀ ਹੈ ਜਿਹੜੀ ਜ਼ਿਆਦਾ ਜਾਣਕਾਰੀ ਹੈ ਜਿਹੜੀ ਸਾਨੂੰ ਕਿਸਾਨ ਹੀ ਦੇ ਸਕਦੇ ਜਾਂ ਫਿਰ ਜਿੰਨਾ ਕਿਸਾਨ ਆਗੂਆਂ ਕੋਲ ਕਿਸਾਨ ਆਪਦੀਆਂ ਡਿਮਾਂਡਾਂ ਲੈ ਕੇ ਜਾਂਦੇ ਹੈਗੇ ਆ, ਉਹ ਕਿਸਾਨ ਆਗੂ ਹੀ ਦੇ ਸਕਦੇ ਆ। ਤੇ ਸਾਡੇ ਨਾਲ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਬਿੱਟੂ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਅੱਛਾ ਬਾਈ ਜੀ, ਜਦੋਂ ਆਪਾਂ ਗੱਲ ਕਰਦੇ ਹੈਗੇ ਕਿ ਮਾਨ ਸਾਹਿਬ ਨੇ ਇਹ ਗੱਲ ਆਖੀ ਸੀਗੀ ਕਿ ਅਸੀਂ ਆ ਜਿਹੜਾ ਪਾਣੀ ਟੈਲਾਂ ਤੀਕ ਪਹੁੰਚਾਤਾ ਹੈਗਾ, ਪਾਣੀ ਟੈਲਾਂ ਤੀਕ ਪਹੁੰਚਣ ਦੀ ਜਿਹੜੀ ਪੰਜਾਬ ਪੱਧਰ ਦੇ ਉੱਤੇ ਅਸਲ ਸੱਚਾਈ ਹੈ ਜਿਹੜੀ ਕੀ ਹੈਗੀ ਹੈ?
ਅਸਲ ਸੱਚਾਈ ਤਾਂ ਮੈਂ ਆਦਾ ਤੁਸੀਂ ਥੋੜਾ ਜਿਹਾ ਗਾਂਹ ਨੂੰ ਹੋ ਜਾਓ, ਪਿੱਛੇ ਨਾ ਜਾ ਵੜਿਓ, ਪਾਣੀ ਜ਼ਿਆਦੇ ਹੈ, ਕਿਤੇ ਵਿੱਚ ਨਾ ਡਿੱਗ ਪਿਓ ਇਹਦੇ।
ਹੂੰ ਜੀ।
ਅਸਲ ਸੱਚਾਈ ਇਹ ਹੈ, ਤੁਹਾਡੇ ਸਾਹਮਣੇ ਹੈ, ਮੈਨੂੰ ਦੱਸਣ ਦੀ ਲੋੜ ਨਹੀਂ, ਕੈਮਰਾਮੈਨ ਤੁਹਾਡਾ ਦਿਖਾ ਦਊਗਾ।
ਜੀ ਹੂੰ ਜੀ।
ਜਿਹੜੀ ਗੱਲ ਹੈ ਵੀ ਉਹ ਕਹਿੰਦੇ ਅਸੀਂ ਅੱਛਾ ਮਰਾ ਦੇ ਝਾਤੀ ਬਈ ਅਸਲ ਸੱਚਾਈ ਦੀ। ਅਸਲ ਸੱਚਾਈ ਤੁਹਾਡਾ ਕੈਮਰਾਮੈਨ ਦਿਖਾ ਦਊਗਾ, ਮੈਨੂੰ ਕਹਿਣ ਦੀ ਲੋੜ ਨਹੀਂ।
ਹੂੰ
ਚਾਰ ਤਰੀਕ ਦੇ ਵਿੱਚ ਖੜੇ ਐ, ਫਰੀਦਕੋਟ ਤੇ ਮੁਕਤਸਰ ਸਾਹਿਬ ਦੇ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਖੜੇ ਐ। ਇਹ ਫਰੀਦਕੋਟ ਤੋਂ ਮੁਕਤਸਰ ਸਾਹਿਬ ਵੰਨੀ ਜਾ ਰਿਹਾ ਸੂਆ, ਪਿੰਡ ਮੱਲਣ ਰਾਮਿਆਣੇ ਤੋਂ। ਤੇ ਜੇ ਇਹਦੇ ਹਾਲਾਤ ਸੂਏ ਦੇ ਦਿਖਾ ਦਈਏ ਉਦੋਂ ਵੀ ਮਾੜੇ ਐ। ਇਹ ਪਿਛਲੇ ਸਮੇਂ ਦੇ ਵਿੱਚ ਮਾਲਵਾ ਨਹਿਰ ਕੱਢਣ ਨੂੰ ਆਦੇ ਸੀ ਜਿਮਨੀ ਚੋਣਾਂ ਤੋਂ ਪਹਿਲਾਂ, ਦੋਦਾ ਪਿੰਡ ਦੇ ਵਿੱਚ ਕੋਈ ਕਿਸਾਨਾਂ ਤੋਂ ਸਰਵਾ ਨਹੀਂ ਲਿਆ, ਕੁਛ ਨਹੀਂ ਲਿਆ, ਕੋਈ ਮੀਟਿੰਗਾਂ ਨਹੀਂ ਹੋਈਆਂ ਉੱਥੇ।
ਜੀ ਹੂੰ ਹੂੰ
ਉਹਦੇ ਨੀਂਹ ਪੱਥਰ ਰੱਖੇ ਗਏ, ਉੱਥੇ ਖਰਚੇ ਕੀਤੇ ਗਏ, ਉਦਘਾਟਨ ਕੀਤੇ ਗਏ, ਉਹ ਸਾਰਾ ਖੁਰਦ-ਬੁਰਦ ਹੋ ਗਿਆ ਜੋ ਵੋਟਾਂ ਲੈ ਕੇ।
ਜੀ। ਹੂੰ
ਹੁਣ ਅਸੀਂ ਆਂਦੇ ਉਹ ਨਹਿਰਾਂ ਕਿਹੜੀਆਂ ਬਣਨੀਆਂ ਬਾਈ ਨਵੀਆਂ, ਸਾਡੇ ਕੋਲੇ ਤਾਂ ਆਹ ਨਹੀਂ ਰਹਿਣਾ। ਇਹਦੇ ਹਾਲਾਤ ਕਿੰਨੇ ਮਾੜੇ ਨੇ ਤੇ ਪਾਣੀ ਕਿੱਥੇ ਹੈ।
ਹੂੰ
ਚਾਰ ਤਰੀਕ ਦੇ ਵਿੱਚ ਖੜੇ ਆ, ਇੱਕ ਜੂਨ ਮੁਕਤਸਰ ਜ਼ਿਲ੍ਹੇ ਨੂੰ ਦਿੱਤੀ ਹੋਈ ਹੈ।
ਹੂੰ
ਅਜੇ ਤੱਕ ਪਾਣੀ ਪਹੁੰਚਿਆ ਨਹੀਂਗਾ। ਇਹ ਆਂਹਦੇ ਸੀ ਅਸੀਂ ਟਿੱਬਿਆਂ ਤੇ, ਅਸੀਂ ਟੇਲਾਂ ਤੇ, ਜਿੱਥੇ ਸੱਤਰ ਸਾਲ 'ਚ ਨਹੀਂ ਪਾਣੀ ਗਿਆ, ਅਸੀਂ ਉੱਥੇ ਪਾਣੀ ਪਹੁੰਚਾਤਾ।
ਹੂੰ
ਮਾਇਆ ਦਾ ਜਿੱਥੇ ਪਾਣੀ ਪਹੁੰਚਦਾ ਸੀ, ਜਿੱਥੇ ਪਾਣੀ ਜ਼ਰੂਰਤ ਮੁਤਾਬਕ ਪਹੁੰਚਦਾ ਸੀ, ਜਿੱਥੇ ਰੈਗੂਲਰ ਪਹੁੰਚਦਾ ਸੀ, ਇਸ ਟਾਈਮ ਉੱਥੋਂ ਪਾਣੀ ਲੇਟ ਹੈ, ਪਾਣੀ ਸੁੱਕਿਆ ਪਿਆ, ਪਾਣੀ ਪਹੁੰਚਿਆ ਨਹੀਂ। ਅਜੇ ਤਾਂ ਸ਼ੁਕਰ ਆ ਉਹ ਵਾਹਿਗੁਰੂ ਦਾ, ਉਹਨੇ ਮੀਂਹ ਪਾਤਾ ਆ, ਜਿਹੜੀਆਂ ਮੱਕੀਆਂ ਮੁੱਕੀਆਂ ਵਾਹਣ ਆ ਜਿਹੜੇ ਠੰਡੇ ਹੋ ਗਏ ਤੇ ਮੌਸਮ ਦਾ ਫਰਕ ਪੈ ਗਿਆ। ਹਾਂ, ਹੁਣ ਇਹ ਪਾਣੀ ਜਿਹੜਾ ਤੁਸੀਂ ਆਂਹਦੇ ਵੀ ਆ ਰਿਹਾ ਹੈ, ਇਹ ਪਾਣੀ ਸੂਏ ਭਰੇ ਆ ਰਹੇ, ਕਿਵੇਂ ਆ ਰਹੇ ਆ? ਇਹ ਆ ਰਹੇ ਨੇ ਭਾਈ ਕਾਗਜ਼ਾਂ ਦੇ ਵਿੱਚ, ਭਗਵੰਤ ਮਾਨ ਦੇ ਚੁਟਕਲਿਆਂ ਨਾਲ, ਭਗਵੰਤ ਮਾਨ ਦੀਆਂ ਗੱਲਾਂ ਨਾਲ, ਪੰਜਾਬ ਸਰਕਾਰ ਦੀਆਂ ਗੱਲਾਂ ਨਾਲ, ਪੰਜਾਬ ਸਰਕਾਰ ਦੇ ਸਟੇਟਮੈਂਟਾਂ ਨਾਲ।
ਹੂੰ
ਇਹ ਉੱਥੋਂ ਕਹਿ ਦਿੰਦੇ ਆ ਵੀ ਪਾਣੀ ਗਿਆ, ਪਾਣੀ ਖੁੱਲ੍ਹਾ ਹੈ, ਪਾਣੀ ਆਮ ਹੈ, ਪਾਣੀ ਘਰ ਘਰ ਪਹੁੰਚਾਤਾ, ਪਾਣੀ ਟੇਲਾਂ ਤੇ ਪਹੁੰਚਾਤਾ। ਉਹ ਗੱਲਾਂ ਨਾਲ ਕੜਾਹ ਬਣਾ ਰਹੇ ਆ, ਉਹ ਗੱਲਾਂ ਨਾਲ ਪਾਣੀ ਆ ਰਿਹਾ ਹੈ, ਪਾਣੀ ਕਾਗਜ਼ਾਂ 'ਚ ਆ ਰਿਹਾ, ਪਾਣੀ ਸਟੇਜਾਂ ਤੋਂ ਆ ਰਿਹਾ, ਪਾਣੀ ਸੋਸ਼ਲ ਮੀਡੀਆ ਤੇ ਆ ਰਿਹਾ, ਪਾਣੀ ਕਾਨਫਰੰਸਾਂ ਰਾਹੀਂ ਆ ਰਿਹਾ, ਪਾਣੀ ਰੈਲੀਆਂ ਤੇ ਆ ਰਿਹਾ, ਪਾਣੀ ਲੋਕਾਂ ਦੇ ਵਿੱਚ ਜਿਹੜਾ ਪ੍ਰਚਾਰ ਕਰ ਰਿਹਾ ਮੁੱਖ ਮੰਤਰੀ ਸਾਹਿਬ ਆਪਦੀਆਂ ਰੈਲੀਆਂ 'ਚ, ਮੀਟਿੰਗਾਂ 'ਚ, ਉੱਥੇ ਆ ਰਿਹਾ।
ਹੂੰ
ਹਕੀਕਤ ਦੇ ਵਿੱਚ ਜ਼ਮੀਨੀ ਤੌਰ ਤੇ ਵਿੱਚ ਤੁਹਾਡੇ ਸਾਹਮਣੇ ਹੈ।
ਜੀ। ਅੱਛਾ ਬਾਈ ਜੀ, ਜੇਕਰ ਮੰਨ ਲਓ ਵੀ ਹਾਲ ਤੀਕ ਪਾਣੀ ਨਹੀਂ ਪਹੁੰਚਿਆ ਹੈਗਾ, ਪਰ ਸਰਕਾਰ ਕਹਿ ਰਹੀ ਹੈ ਅਸੀਂ ਪਹੁੰਚਾਤਾ। ਜੇਕਰ ਨਾਲ ਇਹ ਵੀ ਦਲੀਲ ਦਿੱਤੀ ਜਾ ਰਹੀ ਹੈਗੀ ਆ ਕਿ ਚਲੋ ਇਧਰੋਂ ਲੇਟ ਹੋ ਗਿਆ ਤਾਂ ਧਰਤੀ ਹੇਠਲਾ ਪਾਣੀ ਆ ਜਿਹੜਾ ਉਹ ਕਿਸਾਨ ਵਰਤ ਸਕਦੇ ਆ। ਧਰਤੀ ਹੇਠਲਾ ਪਾਣੀ ਜੇਕਰ ਵਰਤਦੇ ਹੈਗੇ ਤੇ ਇਸੇ ਤਰੀਕੇ ਨਾਲ ਰੈਗੂਲਰ ਵਰਤੋਂ ਹੁੰਦੀ ਹੈਗੀ ਆ, ਕੀ ਲੱਗਦਾ ਹੈਗਾ ਕਿ ਧਰਤੀ ਹੇਠਲਾ ਪਾਣੀ ਜਿਹੜੇ ਬਚਣ ਦੇ ਕਿੰਨੇ ਕੁ ਸਮੇਂ ਤੀਕ ਆ ਜਿਹੜੇ ਅਸਾਰ ਲੱਗਦੇ ਹੈਗੇ ਆ?
ਉਹ ਤਾਂ ਬਾਈ ਸਾਨੂੰ ਪਹਿਲਾਂ ਹੀ ਕਿਹਾ ਗਿਆ ਵੀ ਇਹਨਾਂ ਨੇ ਝੋਨੇ ਦੀ ਖੇਤੀ ਜਿਹੜੀ ਕੀਤੀ ਹੋਈ ਹੈ, ਇਹਨਾਂ ਨੇ ਧਰਤੀ ਹੇਠਲਾ ਪਾਣੀ ਮੁਕਾਤਾ।
ਹੂੰ ਹੂੰ
ਇਹਦਾ ਜ਼ਿੰਮੇਵਾਰ ਆ ਦੇ ਕਿਸਾਨ ਹੈ ਇਸ ਪਾਣੀ ਮੁਕਾਉਣ ਦੇ ਵਿੱਚ ਤੇ ਇੱਕੀ ਖੇਤੀ ਬੀਜਣ ਦੇ ਵਿੱਚ।
ਜੀ ਹੂੰ
ਇਹਦੀਆਂ ਜ਼ਿੰਮੇਵਾਰ ਅਸੀਂ ਆਂਹਦੇ ਹਾਂ ਕਿਸਾਨ ਨਹੀਂ, ਇਹਦੇ ਜ਼ਿੰਮੇਵਾਰ ਸਰਕਾਰਾਂ ਹੈ।
ਹੂੰ
ਇਹ ਹਰੀ ਕ੍ਰਾਂਤੀ, ਇਹ ਝੋਨੇ ਦੀ ਖੇਤੀ ਸਰਕਾਰਾਂ ਲੈ ਕੇ ਆਈਆਂ ਸੀ।
ਜੀ।
ਮੈਨੂੰ ਲੱਗਦਾ ਸਾਡੇ ਅਸੀਂ ਨੱਬੇ ਚੁਰਾਨਵੇਂ ਤਰਾਨਵੇਂ ਚੁਰਾਨਵੇਂ ਦੇ ਵਿੱਚ, ਪਚਾਨਵੇਂ ਦੇ ਵਿੱਚ ਪਹਿਲੀ ਵਾਰ ਝੋਨਾ ਲਾਇਆ।
ਜੀ।
ਅਸੀਂ ਆਂਹਦੇ ਹੁੰਦੇ ਸੀ ਪਾਣੀ 'ਚ ਕਿਵੇਂ ਟਰੈਕਟਰ ਤੁਰੂ, ਛੋਟੇ ਛੋਟੇ ਹੁੰਦੇ ਸੀ, ਕਿਵੇਂ ਝੋਨਾ ਲਾਉਣਗੇ।
ਹਾਂ
ਇਹ ਸਰਕਾਰ, ਅਸੀਂ ਬੀਜਦੇ ਹੁੰਦੇ ਸੀ ਨਰਮਾ, ਸੂਰਜਮੁਖੀ, ਛੋਲੇ, ਉਹ ਤਾਂ ਖਤਮ ਹੋ ਗਿਆ।
ਹਾਂ
ਸਰਕਾਰ ਹਰੀ ਕ੍ਰਾਂਤੀ ਲਿਆਈ ਵੀ ਭਾਈ ਤੁਸੀਂ ਝੋਨਾ ਲਾਓ, ਮਸ਼ੀਨ ਲਿਆਓ, ਉਹਨੂੰ ਵੱਢੋ, ਟਰਾਲੀ 'ਚ ਪਾਓ, ਮੰਡੀ 'ਚ ਸਿੱਟੋ, ਤੋਲੋ ਤੇ ਸੀਖ ਸੁਕਾ ਕੇ ਪਰਾਲੀ ਨੂੰ ਲਾਓ ਅੱਗ, ਵਾਹ ਕੇ ਵਾਹਣ ਬੀਜੋ ਕਣਕ, ਚਿੱਟਾ ਕੁੜਤਾ ਪਜਾਮਾ ਪਾ ਕੇ ਤੁਸੀਂ ਖੇਤੀ ਕਰ ਸਕਦੇ ਹੋ। ਤੁਹਾਨੂੰ ਸੌਖੀ ਖੇਤੀ ਲਿਆ ਕੇ ਦਿੱਤੀ ਹੈ।
ਹੂੰ
ਸਾਡੇ ਨਰਮੇ ਹੁੰਦੇ ਸੀ, ਸਾਡੇ ਘਰਾਂ 'ਚ ਛੌਰ ਹੁੰਦੇ ਸੀ, ਸਾਡੇ ਚੁੱਲ੍ਹੇ ਤਨੂਰ ਤਪਦੇ ਸੀ ਤੇ ਸਾਡੇ ਲੋਹੜੀ ਤੱਕ ਟਿੰਡੇ ਚੁਗਦੇ ਸੀ ਤੇ ਲੋਹੜੀ ਤੱਕ ਸਿਲੇ ਚੁਗਦੇ ਸੀ।
ਹੂੰ
ਸਾਡੇ ਘਰਾਂ 'ਚ ਦੋ ਰੁਪਈਏ ਰਹਿੰਦੇ ਸੀ।
ਹੂੰ
ਹੁਣ ਅਸੀਂ ਵੱਢਦੇ ਆਂ, ਮੰਡੀ ਸੱਟਦੇ ਆ, ਤੋਲ ਦਿੰਨੇ ਆ। ਤੇ ਹੁਣ ਕੀ ਹੋ ਗਿਆ? ਉਹਦਾ ਉਲਟਾ ਹੈ। ਹਰੀ ਕ੍ਰਾਂਤੀ ਇਹ ਲੈ ਕੇ ਆਏ ਤੇ ਹੁਣ ਜੇ ਪਰਾਲੀ ਨੂੰ ਅੱਗ ਲਾਵਾਂਗੇ ਤੁਹਾਡੇ ਤੇ ਪਰਚਾ ਦਰਜ ਹੋਊਗਾ। ਤੁਸੀਂ ਲਾਓ ਪਰਾਲੀ ਨੂੰ ਅੱਗ। ਆਹ ਚਾਰ ਪੰਜ ਚਾਰ ਸਾਲਾਂ ਦਾ, ਪੰਜ ਸੱਤ ਸਾਲਾਂ ਦਾ ਸਿਲਸਿਲਾ ਹੋਰ ਵੱਢ ਲਿਆ। ਪਹਿਲਾਂ ਕਿੰਨੇ ਕੁ ਪਰਚੇ ਦਰਜ ਹੋਏ ਆ? ਝੋਨਾ ਤਾਂ ਉੱਨੀ ਸੌ ਪਚਾਨਵੇਂ ਦਾ ਲਾਉਣ ਲੱਗਿਆ ਜੋ ਤੀਹ ਸਾਲ ਹੋ ਗਏ ਸਰਕਾਰ ਲੈ ਕੇ ਆਈ ਹੈ।
ਹੂੰ
ਉਦੋਂ ਤੀਹ ਸਾਲ ਪਹਿਲਾਂ ਨਾ ਫਿਰ ਪ੍ਰਦੂਸ਼ਣ ਹੋਇਆ ਬਾਈ। ਅੱਜ ਪ੍ਰਦੂਸ਼ਣ ਕਿਉਂ ਹੈ? ਕਿਉਂਕਿ ਖੇਤੀ ਨੂੰ ਖਤਮ ਕਰਨਾ ਹੈ। ਪਹਿਲਾਂ ਤਾਂ ਨਰਮਾ ਖਤਮ ਕੀਤਾ, ਕਪਾਹ ਖਤਮ ਕੀਤੀ, ਸੂਰਜਮੁਖੀ ਖਤਮ ਕੀਤਾ, ਛੋਲੇ ਖਤਮ ਕੀਤੇ, ਸਬਜ਼ੀਆਂ ਖਤਮ ਕੀਤੀਆਂ, ਗੰਨਾ ਖਤਮ ਕੀਤਾ, ਫਿਰ ਤੁਹਾਨੂੰ ਅਸੀਂ ਝੋਨਾ ਲਿਆ ਕੇ ਦਿੰਦੇ ਹਾਂ। ਜੇ ਅੱਜ ਝੋਨਾ ਆ ਗਿਆ, ਅੱਜ ਤੁਸੀਂ ਅੱਗ ਲਾਓਗੇ ਤਾਂ ਪਰਚਾ ਦਰਜ ਹੋਊ। ਤੁਸੀਂ ਅੱਜ ਪਾਣੀ ਮੁਕਾਤਾ, ਤੁਸੀਂ ਅੱਜ ਧਰਤੀ ਵਿਹਲੀ ਕਰਤੀ, ਜ਼ਿੰਮੇਵਾਰ ਕਿਸਾਨ ਹੈ। ਅਸੀਂ ਆਖਦੇ ਹਾਂ ਭਰਾਵਾ ਵੀ ਸਾਨੂੰ ਐਮ ਐਸ ਪੀ ਦੇਣ, ਕੋਈ ਗਰੰਟੀ ਖਰੀਦ ਦੇਣ ਫਸਲ ਦੀ, ਕਿਉਂਕਿ ਕਣਕ ਤੇ ਝੋਨਾ ਜਿਹਦੀ ਮਾੜੀ ਮੋਟੀ ਗਰੰਟੀ ਖਰੀਦ ਮਿਲਦੀ ਹੈ, ਉਹ ਕਿਸਾਨ ਦੀ ਤਾਂ ਮਜਬੂਰੀ ਹੈ।
ਹੂੰ
ਲੈ ਸਾਨੂੰ ਦੇਣ ਚੰਗੇ ਬੀਜ ਨਰਮੇ ਦੇ, ਦੇਣ ਗਰੰਟੀ ਗਰੰਟੀ ਖਰੀਦ ਦੀ ਖਰੀਦ ਵੀ ਇੰਨੇ ਨੂੰ ਚੱਕਾਂਗੇ, ਦੇਣ ਕਪਾਹ ਤੇ, ਦੇਣ ਗੰਨੇ ਤੇ, ਦੇਣ ਸੂਰਜਮੁਖੀ ਤੇ। ਅਸੀਂ ਬੀਜਦੇ ਹਾਂ, ਅਸੀਂ ਬਾਈ ਹੱਥ ਬੰਨੇ ਝੋਨੇ ਤੋਂ।
ਹੂੰ
ਸੂਰਜਮੁਖੀ ਮੈਨੂੰ ਲੱਗਦਾ ਹੁਣ ਵਾਲੀ ਪੀੜ੍ਹੀ ਨੂੰ ਪਤਾ ਹੀ ਨਹੀਂ ਹੋਣਾ ਸੂਰਜਮੁਖੀ ਕੀ ਹੈ।
ਜੀ।
ਉੱਨੀ ਸੌ ਛਿਆਨਵੇਂ ਸਤਾਨਵੇਂ ਤੋਂ ਬਾਅਦ ਮੈਂ ਸੂਰਜਮੁਖੀ ਨਹੀਂ ਦੇਖਿਆ। ਦੇਖਿਆ ਕਿਉਂ ਨਹੀਂ? ਨਾ ਤਾਂ ਕੋਈ ਬੀਜ ਆਇਆ, ਨਾ ਸਰਕਾਰ ਨੇ ਬਿਜਾਈ ਹੈ, ਨਾ ਉਹਦੀ ਪ੍ਰੋਪਰ ਖਰੀਦ ਦੀ ਗਰੰਟੀ ਦਿੱਤੀ ਹੈ। ਤੇ ਝੋਨਾ ਸੀਗਾ ਭਰਾਵਾ, ਉਹ ਸਾਡੇ ਗਲ ਦੇ ਵਿੱਚ ਪਟਾ ਪਾਇਆ ਹੋਇਆ, ਉਹ ਸਾਡੀ ਮਜਬੂਰੀ ਹੈ। ਤੇ ਅੱਜ ਹਾਲਾਤ ਸੱਜਣਾ ਇਹ ਹੈ, ਜੇ ਆ ਪਾਣੀ ਨਾ ਆਇਆ
ਹੂੰ
ਤੇ ਲਾਵਾਂਗੇ ਕਿੱਥੋਂ?
ਝੋਨਾ ਵੀ ਨਹੀਂ ਬੀਜੇ ਜਾਣਾ ਗਾ।
ਝੋਨਾ ਵੀ ਨਹੀਂ ਬੀਜਿਆ ਜਾਣਾ, ਤੇ ਜਿਹਨੇ ਨੱਬੇ ਹਜ਼ਾਰ ਠੇਕਾ ਭਰਿਆ ਉਹਦਾ ਕੀ ਬਣੂਗਾ?
ਹੂੰ
ਤੇ ਅੱਜ ਹਾਲਾਤ ਇਹ ਹੈ, ਅਗਲਾ ਕਹਿ ਦੂਗਾ ਜਾਨ ਨਿਕਲਦੀ ਹੈ, ਚਾਰ ਦਿਨ ਠਹਿਰ ਕੇ ਆਜੂ। ਗੱਲ ਚਾਰ ਦਿਨਾਂ ਦੀ ਨਹੀਂ, ਜੇ ਪੰਜ ਸੱਤ ਦਿਨ ਹੋਰ ਟੱਪਦੇ ਨੇ ਗਾਂਹ ਮੰਡੀ 'ਚ ਦਿੱਕਤ ਆਉਣੀ ਹੈ ਇਹਦੀ, ਝਾੜ 'ਚ ਦਿੱਕਤ ਆਉਣੀ ਹੈ।
ਹੂੰ ਹੂੰ
ਹਫ਼ਤੇ ਨਾਲ ਹੀ ਬਹੁਤ ਫਰਕ ਹੈ।
ਪਨੀਰੀ ਵੀ ਖਰਾਬ ਹੋ ਸਕਦੀ, ਪਨੀਰੀ ਵੀ ਖਰਾਬ।
ਬਿਲਕੁਲ ਉਹੀ ਆ ਗਈ, ਪਨੀਰੀ ਵੀ ਪੱਕਦੀ ਹੈ, ਪੱਕਦੀ ਹੈ ਤਾਂ ਉਹਦਾ ਮਤਲਬ ਕਿ ਸੌ ਇੱਕ ਲਵਾ ਡੱਕਾ ਲੱਗਣਾ, ਉਹ ਚੀਜ਼ ਦੀ ਦਿੱਕਤ ਆਉਂਦੀ ਹੈ।
ਹੂੰ ਹੂੰ
ਗਾਂਹ ਜਦੋਂ ਪਰਾਲੀ ਸਾੜਨੀ ਉੱਥੇ ਸਮੱਸਿਆ ਆਊਗੀ, ਲੌਂਗ ਲਾਣਾ ਜਿਹੜਾ ਇਹਨਾਂ ਦਾ ਸਾਰਾ ਆਊਗਾ, ਇੱਕ ਦੇਖੋਗੇ ਤੁਸੀਂ ਕਿਵੇਂ ਭਾਈ ਡੰਡੋ ਡੰਡੀ ਹੋਈਦਾ।
ਜੇ ਟਾਈਮ ਨਾਲ ਵੱਢਿਆ ਗਿਆ ਤਾਂ ਪਰਾਲੀ ਛੇਤੀ ਸੁੱਕਦੀ ਹੈ, ਛੇਤੀ ਅੱਗ ਲੱਗਦੀ ਹੈ।
ਬਿਲਕੁਲ, ਕਿਉਂਕਿ ਉਦੋਂ ਮੌਸਮ ਕੁਝ ਸਾਫ਼ ਹੁੰਦਾ ਹੈ, ਸਾਢੇ ਤਿੰਨ ਚਾਰ ਤੋਂ ਬਾਅਦ ਧੁੱਪ ਹੁੰਦੀ ਹੈ, ਉਹਨੂੰ ਚੱਲ ਸਾੜਿਆ ਜਾ ਸਕਦਾ, ਕਿਸੇ ਢੰਗ ਤੇ ਨਿਪਟਾਇਆ ਜਾ ਸਕਦਾ।
ਹੂੰ ਜੀ।
ਤੇ ਉਦੋਂ ਬਾਅਦ ਜੇ ਲੇਟ ਹੁੰਦੀ ਹੈ ਤੇ ਤਰੇਲ ਪੈਂਦੀਆਂ, ਧੁੰਦਾਂ ਪੈਂਦੀਆਂ, ਮੌਸਮ ਠੰਡਾ ਹੋ ਜਾਂਦਾ ਤੇ ਬਾਈ ਉੱਥੇ ਵੀ ਦਿੱਕਤ ਆਉਂਦੀ ਹੈ। ਕਿਸਾਨ ਤਾਂ ਬਾਈ ਸਮੱਸਿਆ ਨਾਲ ਘੇਰਿਆ ਹੋਇਆ। ਤੇ ਅੱਜ ਗੱਲਾਂ ਦੇ ਨਾਲ ਕੜਾਹ ਬਣਾ ਕੇ ਗੱਲਾਂ ਨਾਲ ਕਹਿਣਾ ਵੀ ਮੈਂ ਤਾਂ ਫਿਰੋਜ਼ਪੁਰ ਤੱਕ, ਫਾਜ਼ਿਲਕਾ ਤੱਕ ਜਿੱਥੇ ਟੇਲਾਂ ਤੇ ਪਾਣੀ ਨਹੀਂ ਗਿਆ ਸੀਗਾ, ਜਿੱਥੇ ਹਾਲਾਤ ਬਹੁਤ ਮਾੜੇ ਸੀਗੇ, ਤੇ ਵੀ ਉੱਥੇ ਵੀ ਪਾਣੀ ਪਹੁੰਚਾਤਾ। ਤੇ ਮੈਂ ਦਾ ਪਾਣੀ ਤਾਂ ਯਾਰ ਜਿੱਥੇ ਪਹੁੰਚਦਾ ਸੀ ਪਾਣੀ ਤਾਂ ਉੱਥੇ ਨਹੀਂ ਰਿਹਾ ਬਾਈ ਯਾਰ। ਇਸ ਕਰਕੇ ਭਰਾਵਾ ਹਾਲਾਤ ਬਹੁਤ ਮਾੜੇ ਐ, ਨਾਜ਼ੁਕ ਐ, ਤੁਹਾਡੇ ਸਾਹਮਣੇ ਹੈ ਜ਼ਮੀਨ ਜ਼ਮੀਨੀ ਹਾਲਾਤ। ਆਹ ਸੂਆ ਹੈ, ਇਹਦੇ ਹਾਲਾਤ ਸੀਗੇ ਇਹਨੂੰ ਪੱਕਾ ਕਰਨ ਦੇ ਯੋਗ, ਇਹਦੇ ਹਾਲਾਤ ਸੁਧਾਰਨ ਦੇ। ਐਦੂ ਪਿਛਲਾ ਪੁਲ ਆ ਜਿਹੜਾ ਰਾਮੇਣੇ ਵਾਲਾ, ਉਹ ਆਏ ਸਾਲ ਟੁੱਟਦਾ, ਅਜੇ ਤੱਕ ਉਹ ਪੱਕਾ ਨਹੀਂ ਹੋਇਆ।
ਹੂੰ
ਗੱਟੇ ਗੁੱਟੇ ਲਾ ਕੇ ਕਿਸਾਨ ਬੰਨ੍ਹਦੇ ਨੇ। ਤੇ ਆਹ ਸੂਆ ਕੰਧਾਂ ਡਿੱਗੀਆਂ ਪਈਆਂ ਨੇ ਬਾਈ ਯਾਰ, ਪਾਣੀ ਦੇਣਾ ਹੀ ਨਹੀਂ ਟਾਈਮ ਸਿਰ। ਉਹ ਭਰਾਵਾ ਹੱਥ ਖੜੇ ਕਰਾ ਕੇ ਸਾਨੂੰ ਤਾਂ ਇਹ ਕੱਢਣਾ, ਸਭ ਤੋਂ ਪਹਿਲਾਂ ਇਹ ਖੋਣਾ। ਜਿਹੜਾ ਭਾਖੜਾ ਐਮਬੀਬੀ ਦਾ ਮਸਲਾ ਸੀਗਾ, ਉਹ ਪਾਣੀ ਤੇ ਸਾਡੇ ਅਧਿਕਾਰ ਖੋਏ ਗਏ।
ਹੂੰ
ਸਭ ਤੋਂ ਪਹਿਲਾਂ ਤਾਂ ਸਾਡੇ ਸੱਟ ਹੀ ਉੱਥੇ ਮਾਰੀ ਹੈ।
ਹੂੰ
ਠੀਕ ਹੈ, ਉੱਥੋਂ ਸਾਨੂੰ ਕੱਢਿਆ। ਇਹ ਚੀਜ਼ ਖੋਹ ਕੇ ਤੇ ਇਹ ਤੋਂ ਬਿਨਾਂ ਸਾਡੀਆਂ ਫਸਲਾਂ ਨਹੀਂ, ਫਿਰ ਸਾਡਾ ਇਹ ਧਰਤੀ ਖੋਹਣੀ ਹੈ, ਜ਼ਮੀਨਾਂ ਖੋਹਣੀਆਂ। ਅੱਜ ਪਾਣੀ ਦੀ ਬੋਤਲ ਤੀਹ ਰੁਪਈਆਂ ਦੀ ਹੈ, ਹਾਲਾਤ ਕੀ ਬਣੇ ਪਏ ਨੇ।
ਹੂੰ
ਲੈ ਸ਼ਹਿਰੋਂ ਬੋਤਲ ਪਾਣੀ, ਕਿਤੇ ਸੁਣਿਆ ਸੀ ਵੀ ਪਾਣੀ ਮੁੱਲ ਵਿਕੂ?
ਜੀ ਜੀ।
ਪਰ ਜਥੇਬੰਦੀਆਂ ਦੇ ਆਗੂ ਕਹਿੰਦੇ ਸੀ ਪਾਣੀ ਮੁੱਲ ਵਿਕੂ, ਤੇ ਮੈਨੂੰ ਲੱਗਦਾ ਬਈ ਆਹ ਹਾਲਾਤ ਉਹ ਬਣੇ ਪਏ ਨੇ ਮੁੱਲ ਵਿਕਣ ਵਾਲੇ।
ਅੱਛਾ ਬਿੱਟੂ ਜੀ, ਇੱਕ ਗੱਲ ਹੋਰ ਵੀ ਵਿੱਚ ਦੀ ਆਉਂਦੀ ਹੈਗੀ ਹੈ, ਜਦੋਂ ਪਾਣੀ ਦੀ ਗੱਲ ਚੱਲਦੀ ਹੈਗੀ ਆ, ਚਲੋ ਕਾਫੀ ਸਾਰੇ ਸੂਏ ਕੱਸੀਆਂ ਸੁੱਕੇ ਪਏ ਹੈਗੇ ਆ, ਇਸ ਦੇ ਵਿੱਚ ਵੀ ਕੋਈ ਸ਼ੱਕ ਨਹੀਂਗਾ, ਪਰ ਕੁਝ ਮਾਹਰਾਂ ਵੱਲੋਂ ਇਹ ਵੀ ਗੱਲ ਦੇਖਣ ਨੂੰ ਸਾਹਮਣੇ ਆਉਂਦੀ ਹੈਗੀ ਹੈ ਕਿ ਪੰਜਾਬ ਦੇ ਪਾਣੀਆਂ ਦਾ ਜਿਹੜਾ ਉਹ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਆ ਜਿਹੜਾ ਉਹ ਬਟਵਾਰਾ ਹੋਣਾ ਚਾਹੀਦਾ। ਵੀ ਤੁਹਾਨੂੰ ਲੱਗਦਾ ਹੈਗਾ ਕਿ ਪੰਜਾਬ ਪੰਜਾਬ ਨੂੰ ਜਿਹੜਾ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਪਾਣੀ ਮਿਲ ਰਿਹਾ ਹੈਗਾ?
ਨਹੀਂ, ਸਾਨੂੰ ਤਾਂ ਇੱਕ ਚੀਜ਼ ਲੱਗਦੀ ਹੈ ਬਾਈ ਵੀ ਪਾਣੀ ਦੇ ਨਾਂ ਤੇ ਸਿਆਸਤਾਂ ਵੀ ਹੋਈਆਂ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ, ਠੀਕ ਹੈ।
ਹਾਂ ਹਾਂ
ਵੱਡੀ ਪੱਧਰ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ।
ਹਾਂ
ਹਰਿਆਣਾ ਤੇ ਮਤਲਬ ਕਿ ਪੰਜਾਬ ਦੇ ਭਾਈਚਾਰੇ ਤੇ ਵੀ ਸੱਟ ਮਾਰੀ ਹੈ, ਠੀਕ ਹੈ।
ਹਾਂ
ਪਾਣੀ ਅਸੀਂ ਆਖਦੇ ਹਾਂ ਜਿੱਥੇ ਵੀ ਯੋਗ ਆ, ਹਰ ਇੱਕ ਨੂੰ ਅਧਿਕਾਰ ਹੈ। ਪਾਣੀ ਪੂਰੇ ਭਾਰਤ ਦੀ ਸਮੱਸਿਆ ਹੈ।
ਹਾਂ
ਪਾਣੀ ਪੰਜਾਬ ਕੋਲੇ ਵੀ ਘੱਟ ਆ, ਪਾਣੀ ਹਰਿਆਣੇ ਕੋਲੇ ਵੀ ਘੱਟ ਆ, ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੀ ਸਮੱਸਿਆ ਵਾ, ਠੀਕ ਹੈ। ਪਾਣੀ ਦੇ ਨਾਂ ਤੇ ਸਿਆਸਤਾਂ ਹੋਈਆਂ, ਅੱਜ ਤੱਕ ਹੁੰਦੀਆਂ ਆ ਰਹੀਆਂ ਨੇ। ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ, ਤੁਹਾਨੂੰ ਮੈਂ ਗੱਲ ਰੱਖ ਦਿਆਂ, ਹਰਿਆਣੇ ਨੂੰ ਕਿਹਾ ਗਿਆ ਵੀ ਤੁਸੀਂ ਤਾਂ ਯਾਰ ਇਹਨਾਂ ਦੇ ਪੱਖ 'ਚ ਖੜੇ ਹੋ, ਤੁਹਾਡਾ ਤਾਂ ਇਹ ਪਾਣੀ ਤੇ ਡਾਕੇ ਮਾਰੀ ਬੈਠੇ ਨੇ ਪੰਜਾਬ ਵਾਲੇ, ਤੁਹਾਡਾ ਤਾਂ ਪਾਣੀ ਖੋਹੀ ਬੈਠੇ ਨੇ।
ਹੂੰ
ਉਹ ਉਹਨਾਂ ਦਾ ਜਵਾਬ ਇਹ ਸੀ, ਯਾਰ ਜੇ ਸਾਡੇ ਕੋਲੇ ਧਰਤੀ ਰਹੂ ਤਾਂ ਪਾਣੀ ਲਾਵਾਂਗੇ, ਨਹੀਂ ਪਾਣੀ 'ਚ ਅਸੀਂ ਡੁੱਬਣਾ ਹੈ।
ਹੂੰ ਜੀ
ਹੁਣ ਤੁਸੀਂ ਉਹ ਉਹ ਗੱਲ ਹੈ, ਪਾਣੀ ਦੀ ਸਮੱਸਿਆ ਵਾ, ਪਾਣੀ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਹੈ। ਇਹ ਚੀਜ਼ ਨੂੰ ਇਹਦੀਆਂ ਜ਼ਿੰਮੇਵਾਰ ਨੇ ਸਰਕਾਰਾਂ। ਜੇ ਇਹੀ ਪਾਣੀ ਜਿਹੜਾ ਬਾਰਿਸ਼ਾਂ ਦਾ ਪਾਣੀ ਹੈ, ਜੇ ਇਹ ਪਾਣੀ ਦੇ ਪ੍ਰਬੰਧ ਹੋਣ, ਇਹਦਾ ਬਜਟ ਕੱਢਿਆ ਹੋਵੇ, ਪਾਣੀ ਐਕਵਾਇਰ ਕੀਤਾ ਜਾ ਸਕੇ, ਜਾਂ ਕਿਸਾਨਾਂ ਨੂੰ ਕੋਈ ਇਹ ਤੇ ਸਬਸਿਡੀਆਂ ਦਿੱਤੀਆਂ ਜਾਣ ਵੀ ਇਹ
ਹਾਂ ਹਾਂ ਜਾਂ ਬਦਲਵਾਂ ਖੇਤੀ ਮਾਡਲ ਵੀ ਹੋ ਸਕਦਾ।
ਉਹ ਤਾਂ ਹੈਗਾ ਹੀ, ਉਹ ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਉਹ ਪਾਣੀ ਨੂੰ ਐਕਵਾਇਰ ਕੀਤਾ ਜਾ ਸਕੇ।
ਹਾਂ
ਸਰਕਾਰਾਂ ਨਹਿਰਾਂ ਦੇ ਨਾਲ ਜਿਹੜਾ ਥਾਂ ਛਾਂ ਵਿਹਲੇ ਪਈਆਂ ਜ਼ਮੀਨਾਂ, ਉੱਥੇ ਕੋਈ ਪੱਕੇ ਵੱਡੇ ਬਣ ਜਾਣ ਜਗਾੜ, ਤਲਾਬ ਬਣ ਜਾਣ, ਕੋਈ ਹੋਰ ਜੁਗਾੜ ਬਣ ਜਾਣ, ਪ੍ਰੋਜੈਕਟ ਲੱਗ ਜਾਣ, ਪੱਕੇ ਹੋ ਜਾਣ, ਉਹਨਾਂ 'ਚ ਬਾਰਿਸ਼ਾਂ ਦਾ ਪਾਣੀ ਕੰਟਰੋਲ ਹੋ ਜੇ, ਬਹੁਤ ਕੁਛ ਹੈ।
ਹਾਂ ਹਾਂ ਹਾਂ
ਜੇ ਇਸ ਪਾਸੇ ਜੇ ਖੇਤੀ ਨੂੰ ਬਚਾਉਣਾ ਹੋਵੇ, ਜੇ ਪਾਣੀ ਨੂੰ ਬਚਾਉਣਾ ਹੋਵੇ ਫੇਰ ਹੀ ਹੈ ਨਾ।
ਹਾਂ
ਤੇ ਜੇ ਜੇ ਪਾਣੀ ਖੇਤੀ ਬਚਾਉਣੀ ਹੋਵੇ ਫੇਰ ਵੀ ਬਦਲਵਾਂ ਰੂਪ ਖੇਤੀ ਦਾ ਦੇਣਗੇ, ਨਰਮੇ ਦਾ ਚੰਗੀ ਬਿਜਾਈ ਦੇਣਗੇ, ਉਹ ਤੇ ਐਮ ਐਸ ਪੀ ਦੇਣਗੇ, ਗੰਨੇ ਦੀ ਦੇਣਗੇ, ਸੂਰਜਮੁਖੀ ਦੀ ਦੇਣਗੇ, ਛੋਲਿਆਂ ਦੀ ਦੇਣਗੇ। ਜੇ ਬਾਈ ਜਦੋਂ ਖੋਹਣਾ ਹੀ ਹੈ, ਜਦੋਂ ਧਾਰ ਹੀ ਲਿਆ ਵੀ ਇਹ ਧਰਤੀ ਖੋਹਣੀ ਕਿਵੇਂ ਹੈ, ਤੇ ਫਿਰ ਤਾਂ ਬਾਈ ਕੁਝ ਵੀ ਕਰ, ਫਿਰ ਫਿਰ ਆਹ ਆਹ ਸਿਸਟਮ ਤਾਂ ਫਿਰ ਸਭ ਤੋਂ ਪਹਿਲਾਂ ਹੱਲਾ, ਇਹਦੇ ਤੇ ਹੱਲਾ ਵੱਜ ਚੁੱਕਿਆ ਵੱਜ।
ਹਾਂ ਜੀ।
ਇਹ ਗੱਲਾਂ ਕੋਈ ਛੋਟੀਆਂ ਮੋਟੀਆਂ ਨਹੀਂ, ਜਿਹੜਾ ਪਾਣੀ ਇੱਕ ਤੀ ਲੇਟ ਹੈ, ਇਹ ਨਿਰਾਸ਼ਾ ਪਾਉਣ ਵਾਲੀਆਂ ਗੱਲਾਂ ਹੈ, ਇਹ ਖੇਤੀ ਤੋਂ ਕੱਢਣ ਵਾਲੀਆਂ ਗੱਲਾਂ।
ਹਾਂ
ਪਹਿਲਾਂ ਸਾਡੇ ਮਾਂ ਪਿਓ ਐਂ ਆਂਹਦੇ ਹੁੰਦੇ ਸੀ, ਕੋਈ ਦੋ ਚਾਰ ਅੱਖਰ ਪੜ੍ਹ ਲਾ, ਕੋਈ ਨਹੀਂ, ਨਹੀਂ ਖੇਤੀ ਕਰ ਲਈ, ਜੇ ਨਾ ਪੜ੍ਹੇਗਾ ਤਾਂ ਫਿਰ ਜੋੜ ਲਾਂਗੇ ਤੈਨੂੰ ਇੱਧਰ।
ਹਾਂ
ਹੁਣ ਪਤਾ ਬਾਈ ਕੀ ਆਂਹਦੇ ਆ, ਹੁਣ ਆਪਾਂ ਵੀ ਕੀ ਆਂਹਦੇ ਆ ਵੀ ਨਹੀਂ ਪੁੱਤ ਪੜ੍ਹ ਪੁੜ ਲੈ, ਜਾਂ ਤਾਂ ਬਾਹਰ ਬੂਰ ਜਾ ਵੜਾ, ਜਾਂ ਇੱਥੇ ਕੋਈ ਕੰਮ ਚਲਾ ਲਾ, ਕੋਈ ਚਾਰ ਕਨਾਲਾਂ ਕਿੱਲਾ ਆਪਾਂ ਦੇ ਦਿਆਂਗੇ।
ਹੂੰ ਜੀ।
ਜਾਣੀ ਕਿ ਖੇਤੀ ਤੋਂ ਹੱਥ ਖੜੇ ਕਰਾਤੇ, ਖੇਤੀ ਤੋਂ ਕੱਢਤਾ ਕਿਸਾਨ ਨੂੰ, ਉਹਦੀ ਤੌਬਾ ਕਰਾਤੀ, ਨਿਰਾਸ਼ਤਾ ਪੈਦਾ ਕਰਤੀ। ਆਹ ਆਹ ਚੀਜ਼ ਉਹ ਹੈ ਵੀ ਮਾਨਸਿਕ ਤੌਰ ਤੇ ਇਸ ਚੀਜ਼ ਤੇ ਸੱਟ ਮਾਰੋ, ਇਹ ਜ਼ਮੀਨਾਂ ਚੋਂ ਆਟੋਮੈਟਿਕ ਬਾਹਰ ਨਿਕਲ ਜਾਣ। ਭਾਰਤਮਾਲਾ ਸੜਕਾਂ ਕੱਢਤੀਆਂ, ਪ੍ਰੋਜੈਕਟ ਲਾਤੇ ਵੱਡੇ ਵੱਡੇ, ਨਾ ਸਾਨੂੰ ਉਹਦਾ ਕੋਈ ਲਾਭ ਹੈ। ਸਾਡੇ ਪੰਜ ਪੰਜ ਦਸ ਦਸ ਕਿੱਲਿਆਂ ਦੇ ਟੱਕ ਆ ਉਹ ਚੀਰ ਤੇ ਬਾਈ ਵਿਚਾਲ ਦੀ, ਸਾਡੇ ਟੋਟੇ ਬਣਾਤੇ ਜਿਹੜੇ ਸਾਡੇ ਕਿੱਲੇ ਕਿੱਲੇ ਦੇ ਪੱਟੇ ਸੀ, ਹਰੀਆਂ ਭਰੀਆਂ ਧਰਤੀਆਂ ਸੀ। ਉਹ ਭਾਰਤਮਾਲਾ ਪ੍ਰੋਜੈਕਟ ਦਾ ਨਾ ਸਾਡਾ ਗੱਡਾ ਜਾਂਦਾ, ਨਾ ਬਲਦ ਜਾਂਦਾ, ਨਾ ਕਾਰ ਜਾਂਦਾ, ਨਾ ਮੋਟਰਸਾਈਕਲ ਜਾਂਦਾ, ਉਹਦਾ ਸਾਨੂੰ ਕੀ ਲਾਭ ਹੈ? ਆ ਜਿਹੜੇ ਹਾਈਵੇ ਬਣਾਏ ਆ, ਨਾ ਟਰੈਕਟਰ ਜਾਂਦਾ, ਨਾ ਮੋਟਰਸਾਈਕਲ ਜਾਂਦਾ, ਨਾ ਬਲਦ ਵਾਲੀ ਗੱਡੀ ਜਾਂਦੀ ਹੈ, ਨਾ ਬਲਦ ਵਾਲਾ ਗੱਡਾ ਜਾਂਦਾ, ਇਹਦਾ ਸਾਨੂੰ ਕੀ ਲਾਭ ਹੈ? ਇਹਦਾ ਲਾਭ ਤਾਂ ਉਹ ਲੋਕਾਂ ਨੂੰ ਹੈ। ਇਹਦਾ ਬਦਲਵਾਂ ਰੂਪ ਹੈ ਪਾਣੀ। ਇਸ ਟਾਈਮ ਜਿਹੜਾ ਸਰਕਾਰ ਹੈ, ਬਿਲਕੁਲ ਸਰਕਾਰ ਨਾਕਾਮਯਾਬ ਰਹੀ ਹੈ। ਗੱਲਾਂ ਨਾਲ ਕੜਾਹ ਬਣਾ ਕੇ, ਗੱਲਾਂ ਨਾਲ ਇਹਨਾਂ ਦੀਆਂ ਸਟੇਟਮੈਂਟਾਂ ਰਾਹੀਂ ਕੱਲਾ ਪਾਣੀ ਆ ਰਿਹਾ। ਪਾਣੀ ਦੀ ਬਹੁਤ ਵੱਡੀ ਸਮੱਸਿਆ ਵਾ ਤੇ ਇੱਕ ਤਰੀਕ ਤੋਂ ਜਿਹੜਾ ਝੋਨਾ ਸੀਗਾ ਉਹ ਸ਼ੁਰੂ ਹੋ ਜਾਂਦਾ ਤੇ ਅੱਜ ਜਿਹੜੀ ਦਿੱਕਤ ਹੈ ਥੱਲੇਓ, ਤੇ ਹੁਣ ਉਹ ਪਾਣੀ ਹੈ ਜਿਹੜਾ ਮੋਟਰਾਂ ਦਾ, ਉਹ ਕਿੰਨਾ ਕੁ ਵਰਤੂਗਾ ਕਿਸਾਨ ਥੱਲੇਓ?
ਹਾਂ।
ਹੁਣ ਇਹ ਯਾਰ ਕਿਸਾਨ ਖਤਮ ਕਰਦਾ ਹੈ ਪਾਣੀ, ਜਿਹੜਾ ਤੁਸੀਂ ਅੱਗੇ ਗੱਲ ਲਿਆਏ ਸੀ, ਉਹ ਕਿਸਾਨ ਹੁਣ ਲਗਾਤਾਰ ਮੋਟਰਾਂ ਚਲਾ ਚਲਾ ਕੇ, ਮੋਟਰਾਂ ਚਲਾ ਚਲਾ ਕੇ ਤੇ ਉਹਦੀ ਉਹਦਾ ਸਾਥ ਹੁਣ ਫਿਰ ਸਰਕਾਰ ਨੇ ਕਿੰਨਾ ਕੁ ਦਿੱਤਾ?
ਹਾਂ ਹਾਂ।
ਉਹਦਾ ਕਿਸਾਨ ਦੀ ਤਾਂ ਮਜਬੂਰੀ ਹੈ ਹੁਣ ਲਗਾਤਾਰ ਮੋਟਰਾਂ ਚਲਾਉਣੀਆਂ। ਜੇ ਉਹਦੀ ਮੱਕੀ ਸੁੱਕਦੀ ਸੀ, ਜੇ ਪਾਣੀ ਆਇਆ ਨਹੀਂ,
ਹੂੰ।
ਮੀਂਹ ਪਿਆ ਨਹੀਂ, ਤੇ ਫਿਰ ਉਹਦੀ ਮਜਬੂਰੀ ਆ ਮੋਟਰ ਨਹੀਂ ਲਾਊਗਾ, ਕਾਹਦੇ ਨਾਲ ਲਾਊਗਾ? ਫਿਰ ਉਹਦੇ ਕੋਲੇ ਹੋਰ ਸਾਧਨ ਦੱਸ ਦਿਓ ਤੁਸੀਂ।
ਜੀ।
ਇਹ ਸਮੱਸਿਆਵਾਂ ਹੈ। ਇਹ ਇਹ ਇੱਕ ਸਾਡੀ ਖੇਤੀ ਤੇ ਬਹੁਤ ਵੱਡੀ ਸੱਟ ਹੈ। ਇਹ ਸਰਕਾਰ ਬਿਲਕੁਲ ਕਾਰਪੋਰੇਟਾਂ ਦੇ ਪਿੱਠ ਤੇ ਖੜੀ ਹੈ, ਕਿਸਾਨ ਤੇ ਮਜ਼ਦੂਰ ਵਿਰੋਧੀ ਸਰਕਾਰ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਾਡੀ ਤੌਬਾ ਕਰਾ ਕੇ ਸਾਨੂੰ ਖੇਤਾਂ 'ਚੋਂ ਕੱਢਣਾ ਚਾਹੁੰਦੀ ਹੈ, ਸਾਡੇ ਨਸਲਾਂ ਤੇ, ਸਾਡੀਆਂ ਫਸਲਾਂ ਤੇ ਸਾਡੇ ਸਰਕਾਰ ਡਾਕਾ ਮਾਰਨਾ ਚਾਹੁੰਦੀ ਹੈ, ਇਹਦੇ 'ਚ ਦੋ ਰਾਏ ਨਹੀਂ। ਭਗਵੰਤ ਮਾਨ ਕਿਸਾਨਾਂ ਦਾ ਮੁੰਡਾ ਕਹੀ ਜਾਵੇ, ਮਜ਼ਦੂਰਾਂ ਦਾ ਕਹੀ ਜਾਵੇ, ਇਸ ਟਾਈਮ ਉਹ ਕਾਰਪੋਰੇਟਾਂ ਦਾ ਤੇ ਬੀਜੇਪੀ ਸੈਂਟਰ ਸਰਕਾਰ ਦੀ ਪਿੱਠ ਤੇ ਖੜਾ।
ਧੰਨਵਾਦ ਜੀ।